1,40,000 ਰੁਪਈਆਂ ਦੀ ਆਟੋਮੈਟਿਕ ਹੋਂਡਾ ਸਿਟੀ ਬਈ। ਆਹ ਹਾਂਜੀ,
ਇਹ 2011 ਮਾਡਲ ਹੈ ਜੀ ਫੋਰਚੂਨਰ ਤੇ 6,75,000 ਰੁਪਏ।
6,75,000। ਘੱਟੋ ਘੱਟ 200-250 ਕਿਲੋਮੀਟਰ ਦਾ ਗੇੜਾ ਪਊਗਾ ਸਾਨੂੰ। ਚਾਰ ਕਾਰ ਵਗੈਰਾ ਦੀ ਵੀਡੀਓ ਆਉਣਗੀਆਂ ਇੱਕ ਬਲੌਗ ਦੇ ਵਿੱਚ, ਸੇਮ ਡੇ ਸੇਮ ਕੱਪੜਿਆਂ ਤੇ ਬਈ, ਹਨਾ।
ਬਿਲਕੁਲ
ਲੈ 16 ਮਾਡਲ 1,95,000 ਤੇ ਪੰਜਾਬ ਨੰਬਰ ਦੀ ਕਾਰ ਬਈ, 1.5 ਲੱਖ ਦਾ ਲੋਨ ਬਈ।
1 ਲੱਖ 1.5 ਲੱਖ ਦਾ ਲੋਨ ਕਰਾ ਦਾਂਗੇ। ਇਹ 2019 ਮਾਡਲ ਆ ਗਈ ਜੀ, S11 model ਦੇ ਵਿੱਚ ਆ, ਸਿਰਫ 29-30 ਹਜ਼ਾਰ ਚੱਲੀ ਹੋਈ,
ਹਾਂਜੀ, 2,70,000 ਰੁਪਈਆਂ ਦੇ ਵਿੱਚ ਪੰਜਾਬ ਨੰਬਰ ਦੀ ਹੋਂਡਾ ਅਮੇਜ਼, ਸਾਰੇ ਦਾ ਸਾਰਾ ਲੋਨ ਕਰਾ ਦਾਂਗੇ।
100% ਲੋਨ। ਇਹ ਸਿਰਫ 1.25 ਲੱਖ ਰੁਪਏ ਦੀ ਹੈ, ਨੰਬਰ ਪੰਜਾਬ ਹੈ, ਵਧੀਆ ਕਾਰ ਆ ਪੂਰੀ।
ਲਓ ਜੀ, 1.25 ਲੱਖ ਰੁਪਈਆਂ ਦੇ ਵਿੱਚ ਸੈਂਟਰੋ ਪੰਜਾਬ ਨੰਬਰ।
ਛੋਟੇ ਬਜਟ ਜਿਹਦੀ ਜੇ ਕਿਸੇ ਨੇ ਲੈਣੀ, ਆਲਟੋ ਉਲਟੋ ਵਰਗੀਆਂ ਕਾਰਾਂ ਵਿੱਚ ਆ ਜਾਂਦੀ ਆ।
ਮਤਲਬ ਸਾਰੇ ਬਜਟ ਦੀਆਂ ਕਾਰਾਂ ਆਪਣੇ ਲਵੇ ਖੜੀਆਂ। ਅੱਛਾ, ਹੁਣ ਮੈਂ ਗੱਲ ਕਰਾਂ ਬਈ ਹਨਾ ਅਲਟੋਆਂ ਦੀਆਂ, ਅਲਟੋ ਕਿੰਨੀਆਂ ਹੋਣਗੀਆਂ ਆਪਣੇ ਲਵੇ?
20-25 ਆਲਟੋ ਤਾਂ ਹੋਣਗੀਆਂ ਜੀ ਆਪਣੇ ਕੋਲ, ਘੁੰਮਾਂਗੇ।
ਸਵਿਫਟਾਂ,
ਸਵਿਫਟਾਂ ਦਾ ਹੋਊਗਾ ਲਗਭਗ 15-20 ਗੱਡੀਆਂ ਦਾ ਸਟਾਕ, ਫੋਰਚੂਨਰਾਂ ਦਾ ਤਾਂ 2-4 ਗੱਡੀਆਂ ਦਾ ਬਸ।
ਫੋਰਚੂਨਰਾਂ, ਚਾਰ ਗੱਡੀਆਂ, ਮਤਲਬ ਸਕੋਰਪੀਓ।
ਸਕਾਰਪੀਓ ਹੋਣਗੀਆਂ 3-4 ਗੱਡੀਆਂ।
ਲੈ ਵੀ ਮਿੱਤਰੋ, ਅੱਜ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਮਿਲਣ ਵਾਲੀ ਹੈ। ਹੋ ਸਕਦਾ ਸ਼ਾਇਦ ਇੰਡੀਆ ਦੀ ਇਹ ਪਹਿਲੀ ਵੀਡੀਓ ਹੋਵੇ ਬਈ, ਕਿਸੇ ਨੇ ਕਰੀ ਨਾ ਹੋਵੇ, ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਇਦਾਂ ਦਾ ਐਕਸਪੀਰੀਅੰਸ ਤਾਂ ਕਿਸੇ ਨੇ ਹੋਈ ਨਹੀਂ ਹੋਣਾ, ਨਾ ਕਿਸੇ ਬਲੌਗਰ ਨੂੰ ਹੋਇਆ ਹੋਣਾ, ਨਾ ਕਿਸੇ ਕਾਰ ਬਾਜ਼ਾਰ ਵਾਲੇ ਦਾ ਹੋਣਾ।
ਐਦਾਂ ਦਾ ਐਕਸਪੀਰੀਅੰਸ ਨਹੀਂ ਹੋਣਾ ਬਈ। ਹਾਂ, ਇਹ ਬਸ ਇੱਕ ਬਸ ਕਹਦੀਏ ਵੀ ਨਾ ਉਹੀ ਦਿਮਾਗ 'ਚ ਬੈਠੇ ਬੈਠੇ ਆ ਗਿਆ। ਆਪਾਂ ਡਿਸੀਜਨ ਲਿਆ ਸਿਰਫ 2 ਮਿੰਟ ਦੇ ਵਿੱਚ।
2 ਮਿੰਟ 'ਚ, 2 ਮਿੰਟ
ਘੱਟੋ ਘੱਟ 200-250 ਕਿਲੋਮੀਟਰ ਦਾ ਗੇੜਾ ਪਊਗਾ ਸਾਨੂੰ। ਚਾਰ ਕਾਰ ਵਗੈਰਾ ਦੀ ਵੀਡੀਓ ਆਉਣਗੀਆਂ ਇੱਕ ਬਲੌਗ ਦੇ ਵਿੱਚ, ਸੇਮ ਡੇ ਸੇਮ ਕੱਪੜਿਆਂ ਤੇ ਬਈ, ਹਨਾ।
ਬਿਲਕੁਲ।
ਆਪਦਾ ਚਾਹੇ ਤੁਸੀਂ ਟਾਈਮ ਦੇਖ ਲਓ, ਜੋ ਮਰਜ਼ੀ ਦੇਖ ਲਓ। ਤੇ ਵੀਰੇ ਆਪਾਂ ਵੀਡੀਓ ਕਰੀਏ ਸ਼ੁਰੂ?
ਟਾਈਮ ਵੀ ਦਿਖਾ ਦਿੰਦੇ ਆ।
ਹਾਂ, ਅੱਜ ਚੈੱਕ ਕਰ ਲਓ ਬਈ ਨਾ, ਟਾਈਮ ਹੋ ਗਿਆ
ਹੁਣ ਟਾਈਮ ਹੋ ਗਿਆ ਜੀ ਦੁਪਹਿਰ ਦੇ 2 ਵੱਜ ਗਏ।
2:03 ਹੋ ਚੁੱਕੇ ਨੇ ਬਈ, ਚੈੱਕ ਕਰ ਲਓ ਬਈ, ਹਨਾ। ਲੈ ਬਈ, ਲਾਸਟ ਵੀਡੀਓ ਦਾ ਟਾਈਮ ਹੀ ਦਿਖਾਵਾਂਗੇ।
ਤੁਹਾਨੂੰ ਲਾਸਟ ਲਾਸਟ ਵੀਡੀਓ ਦਾ ਟਾਈਮ ਵੀ ਦੱਸਾਂਗੇ।
ਤੇ ਧੂਰੀ ਕਾਰ ਬਾਜ਼ਾਰ ਤੇ ਆ ਜਾਓ ਬਈ ਨਾ, ਅੱਧਾ ਪੰਜਾਬ ਤੋਂ ਕਾਰਾਂ ਲੈ ਸਕਦੇ ਹੋ।
ਅੱਧਾ ਪੰਜਾਬ ਘੁੰਮ ਗਏ।
ਲਗਭਗ 100-150 ਕਾਰ ਦਾ ਸਟਾਕ ਰਹੂਗਾ ਸਾਰਾ।
ਹਾਂਜੀ ਹਾਂ, ਬਿਲਕੁਲ।
ਪਹਿਲੀ ਕਾਰ ਦੀ ਗੱਲਬਾਤ ਕਰੀਏ ਬਈ, ਮਾਡਲ?
ਸਿਆਜ਼ ਹੈ ਜੀ ਇਹ 2018 ਮਾਡਲ ਤੇ ਡਿਜ਼ਾਇਰ ਦੇ ਰੇਟ 'ਚ ਹੀ ਆ, 5.25 ਲੱਖ ਰੁਪਏ ਸਾਰੀ।
ਹਾਂਜੀ, ਕਿੰਨਾ? 5.25 ਲੱਖ ਰੁਪਈਆਂ ਦੀ ਬਈ, ਠੀਕ ਹੈ।
ਹਾਂਜੀ ਹਾਂ, ਬਹੁਤ ਵਧੀਆ ਗੱਡੀ ਆ ਡੈਲਟਾ ਮਾਡਲ 'ਚ।
ਆਹ
ਇਹ ਆ ਗਈ ਜੀ 2013 ਮਾਡਲ, ਰੈਪਿਡ ਟੌਪ ਮਾਡਲ।
ਹਾਂਜੀ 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 ਹਾਂਜੀ,
ਇਹ ਹੈਗੀ ਆ ਸਿਰਫ 3 ਲੱਖ ਰੁਪਏ ਦੀ ਰੇਂਜ।
3 ਲੱਖ ਰੁਪਏ ਰੇਂਜ।
ਹਾਂਜੀ ਹਾਂ।
ਅੱਛਾ, ਕਿੰਨੇ ਟਾਈਮ ਦੇ ਵਿੱਚ ਜਿਹੜਾ ਆਪਾਂ ਲੋਨ ਕਰ ਦਾਂਗੇ?
ਲੋਨ ਮੇਲੇ ਦਾ ਆਪਣਾ ਪ੍ਰੋਮਿਸ ਹੁੰਦਾ ਵੀ 10 ਤੋਂ ਮਿੰਟ ਤੋਂ ਲੈ ਕੇ 30 ਮਿੰਟ 'ਚ, ਇੱਥੇ ਵੀ ਆਪਾਂ ਕਰਾ ਦਾਂਗੇ, ਇੰਨੇ 'ਚ ਕੋਈ ਚੱਕਰ ਨਹੀਂ, ਕਰਾ ਦਿਆਂਗੇ ਕੋਈ ਗੱਲ ਨਹੀਂ।
ਹਾਂਜੀ, ਇੱਥੇ ਵੀ ਕਰਾ ਦਾਂਗੇ, ਬਸ ਬਕਾਇਦਾ ਤੁਹਾਡੇ ਪੇਪਰ ਮੌਕੇ ਤੇ ਹੋਣੇ ਚਾਹੀਦੇ ਨੇ, ਹਨਾ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਇਹ 13 ਮਾਡਲ ਆ ਗਈ ਜੀ, 3.25 ਲੱਖ ਰੁਪਏ ਦੀ ਡਿਜ਼ਾਇਰ, ਪੰਜਾਬ ਨੰਬਰ।
ਹਾਂਜੀ, 3.25 ਲੱਖ ਰੁਪਈਆਂ ਦੀ। ਆਹ
ਇਹ ਆ ਗਈ ਜੀ 2013 ਮਾਡਲ ਟੂਰ ਮਾਡਲ 'ਚ 2,20,000 ਰੁਪਏ ਦੀ।
ਹਾਂਜੀ,
ਘੱਟ ਰੇਟ ਲਾਉਣਾ ਚਾਹੁੰਦੇ ਹੋ ਤਾਂ ਵਧੀਆ ਗੱਡੀ ਹੈ, ਘੱਟ ਬਜਟ ਦੀ ਕਾਰ ਹੈ।
2,20,000 ਰੁਪਈਆਂ ਦੇ ਵਿੱਚ। ਲੈ ਵੀ, ਇਹ ਡੀਜ਼ਲ ਆ ਪੈਟਰੋਲ?
ਇਹ ਡੀਜ਼ਲ ਜੀ, ਡੀਜ਼ਲ ਆ।
ਹਾਂਜੀ, ਆਹ
ਇਹ ਆ ਗਈ ਜੀ 18 ਮਾਡਲ ਵੈਗਨਆਰ, ਕੰਪਨੀ CNG ਵਾਲੀ ਹੈ, 3.25 ਲੱਖ ਰੁਪਏ ਦੀ।
ਹਾਂਜੀ, 3.25 ਲੱਖ ਰੁਪਈਆਂ ਦੇ ਵਿੱਚ। ਇਹ ਸਕੋਰਪੀਓ ਆ ਗਈ, ਇਹ ਕਿਹੜਾ ਮਾਡਲ ਹੈ ਵੀਰੇ?
ਇਹ 2019 ਮਾਡਲ ਆ ਗਈ ਜੀ, S11 model ਦੇ ਵਿੱਚ ਆ, ਸਿਰਫ 29-30 ਹਜ਼ਾਰ ਚੱਲੀ ਹੋਈ ਹੈ।
ਹਾਂਜੀ, ਸਿਰਫ ਲੈ ਵੀ ਸਕੋਰਪੀਓ ਲੱਭ ਰਹੇ ਹੋ ਬਈ, ਸਿਰਫ 30,000 ਚੱਲੀ ਵੀ ਤਾਂ ਆਹ ਲੈ ਜਾਓ।
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ।
ਕਿਹੜਾ ਮਾਡਲ?
2019 ਮਾਡਲ,
ਹਾਂਜੀ,
14 ਲੱਖ ਰੁਪਏ ਦੀ, 14 ਲੱਖ ਦੀ।
19 ਮਾਡਲ ਤੇ 14 ਲੱਖ ਰੁਪਈਆਂ ਦੇ ਵਿੱਚ ਬਈ। ਠੀਕ। ਆਹ?
ਇਹ ਆ ਗਈ ਜੀ 2016 ਮਾਡਲ।
ਹਾਂਜੀ।
4 ਲੱਖ ਤੇ 75,000 ਰੁਪਏ ਦੀ।
4 ਲੱਖ ਤੇ 75,000। ਆਹ?
ਕਰੇਟਾ ਰਹਿ ਗਈ ਸੀ।
ਹਾਂਜੀ
2018 ਮਾਡਲ ਕਰੇਟਾ ਜੀ, 19 ਦੀ ਰਜਿਸਟਰਡ ਹੈ ਤੇ ਗੱਡੀ ਹੈਗੀ 9 ਲੱਖ ਰੁਪਏ ਦੀ range, ਟੌਪ ਮਾਡਲ SX optional.
ਹਾਂਜੀ। 9 ਲੱਖ ਰੁਪਈਆਂ ਦੀ। ਆ ਜਾਓ ਬਾਈ। ਲਓ ਬਈ, ਹੁਣ ਇੱਕ ਬੰਦਾ ਆ ਖੜਾ ਆਪਣੀ ਪੀਐਚ ਵੈਲਿਊ 7 ਤੇ ਕਰੀ ਫਿਰਦਾ, ਦੇਖੋ ਦਿਨੇ ਹੀ ਦਿਨੇ। ਆਹ ਦੇਖ, ਦਿਖਾ ਦੀ ਮਾੜਾ ਜਿਹਾ ਉਧਰ ਵੀ, ਉਹ ਗੱਡੀ ਵੀ ਦਿਖਾ ਦੀ ਇੱਕ ਵਾਰ।
ਇਹ ਆ ਗਈ ਜੀ। ਲਓ ਜੀ, ਉਹ ਸਾਡਾ ਰੱਖਿਆ ਹੋਇਆ ਬੰਦਾ ਜੀ, ਉਹ ਮਤਲਬ ਗਾਹਕ ਬੁਲਾ ਰਿਹਾ, ਦੇਖੋ ਇਹ ਵੀ ਨਹੀਂ ਤੁਹਾਡੇ ਕਦੇ ਦੇਖਿਆ ਹੋਣਾ।
ਆਹ ਚੈੱਕ ਕਰੋ, ਦਿਨ ਦਿਹਾੜੇ ਬੁਲਾਉਂਦਾ ਉਹ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹ
ਇਹ ਆ ਗਈ ਜੀ 2018 ਮਾਡਲ ਤੇ 4.25 ਲੱਖ ਰੁਪਏ ਦੀ, ਕੰਪਨੀ CNG ਹੈ।
ਹਾਂਜੀ, ਠੀਕ ਹੈ ਵੀਰੇ। ਆਹ?
ਇਹ ਆ ਗਈ ਜੀ 2018 19 ਮਾਡਲ।
ਹਾਂਜੀ।
3.5 ਲੱਖ, 3,40,000 ਰੁਪਏ ਦੀ ਗੱਡੀ ਪੈ ਜੂ ਜੀ।
3,40,000 ਰੁਪਈਆਂ ਦੀ। ਆਹ?
ਇਹ ਆ ਗਈ ਜੀ 2008 ਮਾਡਲ, 1.25 ਲੱਖ ਰੁਪਏ ਦੀ।
1.25 ਲੱਖ ਦੀ। ਉਹ?
ਇਹ ਆ ਗਈ ਜੀ 2014 ਮਾਡਲ, 2.5 ਲੱਖ, 3.5 ਲੱਖ ਰੁਪਏ ਦੀ ਰੇਂਜ।
3.5 ਲੱਖ ਰੁਪਏ ਦੀ। ਆ ਜਾਓ ਬਈ, ਬਹੁਤ ਕਾਰਾਂ ਦਊਂਗਾ ਬਈ ਤੁਹਾਨੂੰ, ਬਸ ਐਂਡ ਤੱਕ ਬਣੇ ਰਹੋ। ਅੱਜ ਖੜਾ ਆਪਾਂ ਸੰਗਰੂਰ ਸ਼ਹਿਰ ਦੇ ਵਿੱਚ ਬਈ, ਹਨਾ। ਇਸ ਤੋਂ ਬਾਅਦ ਆਪਾਂ ਕਿੱਥੇ ਜਾਣਾ ਵੀਰੇ?
ਇਸ ਤੋਂ ਬਾਅਦ ਚੱਲਾਂਗੇ ਜੀ ਬਰਨਾਲੇ।
ਇਸ ਤੋਂ ਬਾਅਦ ਤੁਹਾਨੂੰ ਬਰਨਾਲੇ ਦੀ ਵੀਡੀਓ ਹੋਊਗੀ ਇਸੇ ਬਲੌਗ ਦੇ ਵਿੱਚ ਬਈ, ਇਸ ਬਲੌਗ ਦੇ ਵਿੱਚ।
ਹਾਂਜੀ, ਇਹ Q3 ਆ ਗਈ ਜੀ 2012 ਮਾਡਲ।
ਆਹ Q3? ਰੇਟ?
8 ਲੱਖ ਰੁਪਏ ਜੀ।
8 ਲੱਖ ਦੀ। ਆਹ?
ਇਹ ਆ ਗਈ ਕਰੇਟਾ ਜੀ 16 ਮਾਡਲ, 6.5 ਲੱਖ ਰੁਪਏ ਦੀ ਰੇਂਜ।
ਬੁਲਟ?
ਬੋਲਟ ਨਹੀਂ ਵਿਕਾਊ ਹੈਗਾ ਜੀ।
ਆਹ?
ਇਹ ਆ ਗਈ 2018 ਮਾਡਲ ਜੀ, 8.5 ਲੱਖ ਰੁਪਏ ਜੀ।
ਹਾਂਜੀ, 8.5 ਲੱਖ ਰੁਪਈਆਂ ਦੀ ਬਈ।
ਇਹ 11 ਮਾਡਲ ਅਲਟੋ ਹੈ ਜੀ, 1,30,000 ਰੁਪਏ ਦੀ, ਹੁਣੀ ਆਈ ਹੈ ਸਾਡੇ ਕੋਲ।
1 ਲੱਖ ਤੀਹ। ਕੋਈ ਫੋਟੋ ਮੰਗਾਉਣੀ ਆ ਬਾਈ, ਹਨਾ, ਬਾਈ ਉਹਨਾਂ ਨੂੰ ਮੈਸੇਜ ਕਰ ਦਿਓ, ਮੈਂ ਨੰਬਰ ਪਾਏ ਹੋਏ ਨੇ, ਤੁਹਾਨੂੰ ਮਿਲ ਜਾਣਗੀਆਂ ਫੋਟੋ ਬਈ। ਆਹ?
ਇਹ 2011 ਮਾਡਲ ਹੈ ਜੀ ਫੋਰਚੂਨਰ ਤੇ 6,75,000 ਰੁਪਏ।
ਹਾਂਜੀ, 6,75,000 ਦੀ। ਇੱਕ ਗੱਲ ਹੋਰ ਬਈ, ਤੁਹਾਨੂੰ ਜਿਹੜੇ ਇਹ ਨੰਬਰ ਹੋਣਗੇ ਨਾ, ਨੰਬਰ ਵੀ ਆਪਾਂ ਉਸ ਹਿਸਾਬ ਨਾਲ ਚੇਂਜ ਕਰਦੇ ਰਵਾਂਗੇ ਵੀਡੀਓ ਦੇ ਵਿੱਚ ਬਈ, ਹਨਾ।
ਹਾਂਜੀ, ਹਾਂ ਹਾਂ ਹਾਂ, ਉਦੋਂ ਸੰਗਰੂਰ ਦੇ ਨੰਬਰ ਸ਼ੋਅ ਹੋਈ ਜਾਣਗੇ।
ਜਦੋਂ ਸੰਗਰੂਰ ਦਾ ਹੋਣਗੇ ਹਨਾ, ਸੰਗਰੂਰ ਵੀਡੀਓ ਦਾ, ਉਹ ਸੰਗਰੂਰ ਦੇ ਨੰਬਰ ਸ਼ੋ ਹੋਣਗੇ ਤੁਹਾਨੂੰ, ਅਦਰਵਾਈਜ਼ ਉਦੋਂ ਬਰਨਾਲਾ ਉਹ ਤਾਂ ਬਰਨਾਲੇ ਦੇ ਹੋਣਗੇ ਬਈ, ਹਨਾ। 6,70,000 ਰੁਪਈਆਂ ਦੇ ਵਿੱਚ ਫੋਰਚੂਨਰ ਕਿਤੋਂ ਮਿਲ ਸਕਦੀ ਹੈ ਬਈ, ਆਪਾਂ ਦੇਤੀ ਤੁਹਾਨੂੰ। ਆਹ?
ਸਿਆਜ ਹੈ ਜੀ 2017 ਮਾਡਲ, 5.25 ਲੱਖ ਰੁਪਏ ਦੀ, ਟੌਪ ਮਾਡਲ, ਅਲਫਾ ਮਾਡਲ ਦੇ ਵਿੱਚ ਹੈ, ਨਵੀਂ ਨਕੋਰ ਗੱਡੀ ਆ, ਆਲ ਓਰੀਜਨਲ।
5.25 ਲੱਖ। ਲੈ ਵੀ ਬਾਈ, ਬਹੁਤ ਨਵੀਂ ਕਾਰ ਅੰਦਰੋਂ, ਜੇ ਕਿਸੇ ਨੇ ਕਾਰ ਲੈਣੀ ਹੈ ਲਿਜਾ ਸਕਦੇ ਆ ਆਪਾਂ। ਫਸਟ ਓਨਰ, ਸੈਕੰਡ ਹੈ, ਕਿਹੜੀ ਹੈ?
ਫਸਟ ਜੀ, ਇਹ ਸੈਕੰਡ।
ਠੀਕ, ਸੈਕੰਡ ਓਨਰ ਹੈ। ਤੇ ਆਹ?
ਇਹ ਆ ਗਈ ਜੀ ਹੋਂਡਾ ਸਿਟੀ, ਆਟੋਮੈਟਿਕ ਦੇ ਵਿੱਚ ਹੈ, 1,40,000 ਰੁਪਏ ਦੀ।
1,40,000 ਰੁਪਈਆਂ ਦੀ ਆਟੋਮੈਟਿਕ ਹੋਂਡਾ ਸਿਟੀ ਬਾਈ, ਹਨਾ। ਆ ਚੈੱਕ ਕਰੋ ਬਾਈ, ਬੋਨਟ ਖੁੱਲਾ ਖੁੱਲਾ ਪਿਆ ਇਹਦਾ।
ਹਾਂਜੀ, ਬਾਹਰ ਖੁੱਲਾ ਜੀ, ਨਵੀਂ ਹੈ ਬਈ ਗੱਡੀ, ਵਿੱਚੋਂ ਦਾ ਓਕੇ ਆ ਜਮੀ, ਇੰਜਨ ਉਂਜਨ ਦੀ ਪੂਰੀ ਸੈੱਟ ਆ, ਬੈਟਰੀ ਡਾਊਨ ਹੋ ਗਈ, ਲਾਈ ਹੋਈ ਹੈ।
ਲੈ ਵੀ ਚੈੱਕ ਕਰ ਲਓ, ਬਹੁਤ ਵਧੀਆ ਪਈ ਆ ਕਾਰ ਬਾਈ, ਹਨਾ, ਬਹੁਤ ਬਹੁਤ ਵਧੀਆ। ਠੀਕ ਹੈ ਜੀ।
ਹਾਂਜੀ,
ਹੂੰ ਹੂੰ ਆਹ?
ਇਹ ਆ ਗਈ ਜੀ 2017 ਮਾਡਲ ਅਮੇਜ਼, 2,70,000 ਰੁਪਏ ਦੀ, ਨੰਬਰ ਪੰਜਾਬ, CNG,
ਹਾਂਜੀ, 2,70,000 ਰੁਪਈਆਂ ਦੇ ਵਿੱਚ ਪੰਜਾਬ ਨੰਬਰ ਦੀ ਹੋਂਡਾ ਅਮੇਜ਼, ਸਾਰੇ ਦਾ ਸਾਰਾ ਲੋਨ ਕਰਾ ਦਾਂਗੇ।
100% ਲੋਨ।
ਠੀਕ ਹੈ, ਸਿਰਫ ਖਰਚਾ ਕੀ ਆ ਤੁਹਾਡਾ? 25 ਤੋਂ 30 40,000 ਰੁਪਏ ਖਰਚਾ ਮੰਨ ਕੇ ਚੱਲੋ ਤੁਹਾਡਾ, ਉਹ ਵੀ ਨਾਮ ਨੂਮ ਕਰਾਉਣ ਦਾ ਬਸ, that's all.
ਹਾਂਜੀ ਹਾਂ।
ਆਹ?
2011 ਜੀ ਇਹ ਮਰਸਡੀ CLS 350, ਇਹ ਹੈਗੀ ਹੈ ਜੀ ਆਪਣੇ ਕੋਲੇ 8 ਲੱਖ ਰੁਪਏ ਦੀ ਰੇਂਜ।
ਹਾਂਜੀ। ਹੂੰ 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 8 ਲੱਖ ਰੁਪਈਆਂ ਦੀ ਇਹ ਤੁਹਾਡੀ।
ਇਹ ਆ ਗਈ ਜੀ Santro automatic plus CNG, all original paint ਦੇ ਵਿੱਚ ਤੇ ਪਾਸ ਹੋਈ ਹੋਈ ਆ, 2008 ਮਾਡਲ ਆ, ਪਾਸ ਹੋਈ ਹੋਈ ਆ, 1,40,000 ਰੁਪਏ।
ਹਾਂਜੀ, ਪੈਸੇ? ਆਹਾ।
ਇਹ ਆ ਗਈ ਜੀ 3.5 ਦੀ, 3,40,000 ਰੁਪਏ ਦੀ, ਨੰਬਰ ਲਾ ਕੇ।
ਠੀਕ ਹੈ।
ਪੰਜਾਬ।
ਅੱਛਾ, ਹੁਣ ਮੈਂ ਗੱਲ ਕਰਾਂ ਬਈ ਹਨਾ ਅਲਟੋਆਂ ਦੀਆਂ, ਅਲਟੋ ਕਿੰਨੀਆਂ ਹੋਣਗੀਆਂ ਆਪਣੇ ਲਵੇ?
20-25 ਅਲਟੋ ਤਾਂ ਹੋਣਗੀਆਂ ਜੀ ਆਪਣੇ ਕੋਲ, ਘੁੰਮਾਂਗੇ।
ਸਵਿਫਟਾਂ,
ਸਵਿਫਟਾਂ ਦਾ ਹੋਊਗਾ ਲਗਭਗ 15-20 ਗੱਡੀਆਂ ਦਾ ਸਟਾਕ।
ਫੋਰਚੂਨਰਾਂ,
ਫੋਰਚੂਨਰਾਂ ਦਾ ਤਾਂ 2-4 ਗੱਡੀਆਂ ਦਾ ਬਸ।
ਚਾਰ ਗੱਡੀਆਂ, ਮਤਲਬ ਸਕੋਰਪੀਓ
ਸਕਾਰਪੀਓ ਹੋਣਗੀਆਂ 3-4 ਗੱਡੀਆਂ ਮਤਲਬ
ਲੈ, ਮਤਲਬ ਵੀ ਜਿਹੜੀਆਂ ਮਾਰਕੀਟ 'ਚ ਚੱਲਦੀਆਂ, ਜਿਵੇਂ ਕਰੇਟਾ ਦੀ ਵੀ ਗੱਲ, ਕਰੇਟਾ ਵੀ 5-6 ਖੜੀਆਂ ਹਨਾ।
ਕਰੇਟ। ਹਾਂ ਜੀ ਹਾਂ,
ਤੇ ਮਤਲਬ ਬਈ ਇੰਨਾ ਸਟਾਕ ਕਿਸੇ ਲਵੇ ਨਹੀਂ ਹੁੰਦਾ ਬਈ ਹਨਾ, ਕਿਸੇ ਇਦਾਂ ਦੀ ਕਾਰਾਂ ਦਾ। 25 ਅਲਟੋ ਮੁੱਝ ਕਹਿਣਾ ਸੌਖਾ ਬਈ, ਪੰਜ ਨਹੀਂ ਨਿਕਲਦੀਆਂ ਕਈ ਵਾਰੀ, ਪਰ ਆਪਣੇ ਲਵੇ ਖੜੀਆਂ।
ਬਿਲਕੁਲ ਜੀ ਬਿਲਕੁਲ,
ਆਹ
ਮਿਲਦੀ ਹੀ ਨਹੀਂ, ਲੈਣਗੇ ਕਿਤੋਂ। 2011 ਮਾਡਲ ਗੱਡੀ ਹੈ ਜੀ ਇਹ, ਰਿਟਸ ਡੀਜ਼ਲ, ਡੀਜ਼ਲ ਗੱਡੀ ਆ ਇਹ।
ਸਾਰੀਆਂ ਤਾਂ ਤੁਸੀਂ ਲੈ ਲੈਂਦੇ ਹੋ। ਹਾਂ
ਤੇ ਇਹਦਾ ਜਿਹੜਾ ਰੇਟ ਹੈਗਾ ਉਹ 2,20,000 ਰੁਪਏ ਆਲ ਓਰੀਜਨਲ ਪੇਂਟ ਦੇ ਵਿੱਚ ਹੈ।
ਹਾਂਜੀ,
ਤੇ 16 ਮਾਡਲ ਗੱਡੀ ਹੈ, ਨਾਲ ਦੇ ਟਾਇਰਾਂ ਤੇ ਕੇਟਨ ਅਲਾਏ ਪਏ ਹੋਏ ਨੇ, ਨਾਲ ਦੇ ਟਾਇਰ ਨੇ ਗੁਰਸਰਬ ਜੀ ਇਹ ਗੱਡੀ ਦੇ।
ਹਾਂ ਠੀਕ ਹੈ। ਅੱਛਾ,
ਤੇ ਗੱਡੀ ਹੈਗੀ ਇਹ 2,90,000 ਰੁਪਏ ਦੀ ਪੈ ਜੂਗੀ, 16 ਮਾਡਲ।
290 ਦੇ ਵਿੱਚ। ਆਹ
ਇਹ ਹੈਗੀ ਆ 2010 ਮਾਡਲ, 2,90,000, 1,90,000, 1,90,000, ਪਹਿਲੇ ਨੌ ਕਾਰ।
290 1,90,000 ਦੇ ਵਿੱਚ, ਮਾਡਲ 2010। ਆਹ
ਇਹ ਆ ਗਈ ਚੰਡੀਗੜ੍ਹ ਨੰਬਰ ਦੀ ਆਲਟੋ, 2011 ਮਾਡਲ ਹੈ ਤੇ 1,35,000 ਰੁਪਏ ਦੀ ਰੇਂਜ, ਅਲਾਏ ਪਏ ਹੋਏ ਨੇ, 2011 ਜੀ।
ਹੂੰ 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 1,35,000 ਚ ਮਾਡਲ 11 ਮਾਡਲ ਹੈ ਵੀ ਚੰਡੀਗੜ੍ਹ ਨੰਬਰ ਦੀ।
ਹਾਂਜੀ ਹਾਂ,
ਇਹੀ ਨੰਬਰ ਜੇ ਕੋਈ ਪੰਜਾਬ 'ਚ ਕਹਿੰਦਾ ਵੀ ਨਾਮ ਵੀ ਹੋ ਜਾਊਗਾ, ਕੋਈ ਦਿੱਕਤ ਨਹੀਂ।
ਹਾਂ ਬਿਲਕੁਲ।
ਤੇ ਅਗਰ ਕਿਸੇ ਨੇ ਐਨਓਸੀ ਲੈਣੀ ਹੈ ਤਾਂ ਵੀ ਆਪਣਾ ਨੰਬਰ ਲਵਾਉਣਾ ਤਾਂ ਵੀ ਲਵਾ ਸਕਦੇ ਆਂਗੇ ਬਈ ਹਨਾ। ਤੇ ਆਹ ਆ ਗਈ ਬਈ ਆਪਣੀ
ਹਾਂਜੀ। ਈਓਨ ਜੀ, ਇਹ ਹੈਗੀ ਹੈ ਜੀ 1,40,000 ਰੁਪਏ ਦੀ।
ਈਓਨ 1,40,000 ਰੁਪਈਆਂ ਦੀ ਈਓਨ, ਮਾਡਲ 2017, ਮਾਡਲ 2017।
ਹਾਂਜੀ ਹਾਂਜੀ ਹਾਂਜੀ, 16 16 16 16, 2016।
ਲੈ ਵੀ 16। ਤੇ ਹੁਣ ਬਈ ਚੱਲਦੇ ਆਪਾਂ ਅਗਲੇ ਕਾਰ ਬਾਜ਼ਾਰ ਤੇ, ਮਿਲਦੇ ਆ ਤੁਹਾਨੂੰ ਬਰਨਾਲੇ। ਲੈ ਵੀ ਮਿੱਤਰੋ, ਹੁਣ ਆ ਗਏ ਆਪਾਂ ਬਰਨਾਲੇ। ਬਰਨਾਲੇ ਹੈਗਾ ਰੋਡ ਆਪਣਾ ਬਠਿੰਡੇ ਵਾਲਾ।
ਇਹ ਬਠਿੰਡਾ ਵਾਲਾ ਰੋਡ ਜੀ, ਸੰਗਰੂਰ ਬਠਿੰਡਾ ਰੋਡ, ਜੀ ਮਾਲ।
ਲੈ ਬਠਿੰਡੇ ਵਾਲਾ ਰੋਡ ਆ, ਆ ਜੀ ਮਾਲ ਦੇ ਬਿਲਕੁਲ ਨਾਲ ਬਈ ਹਨਾ, ਖੇਤ ਨੇ, ਖੇਤਾਂ ਦੇ ਨਾਲ ਆਪਣਾ ਧੂਰੀ ਕਾਰ ਬਾਜ਼ਾਰ ਦਾ ਦਫ਼ਤਰ ਹੈ। ਟਾਈਮ ਦਿਖਾ ਦਿਓ ਵੀਰੇ ਇੱਕ ਵਾਰ, ਟਾਈਮ ਤੇ ਡੇਟ।
ਟਾਈਮ ਬਾਈ ਜੀ ਹੋ ਗਏ 3:23।
3:23 ਹੋ ਗਏ ਤੇ ਡੇਟ ਅੱਜ ਦੀ ਹੈਗੀ ਆ 24, 25, 25 ਤਰੀਕ ਆ, ਪਤਾ ਨਹੀਂ 24 ਹੈ, ਜੋ ਵੀ ਹੈ, 25 ਹੈ।
25 25 ਆ 25।
ਤੇ ਆਪਣੇ ਲਈ ਹੁਣ ਆ ਗਈ ਹੋਂਡਾ ਸਿਟੀ ਵੀਰੇ, ਇਹ ਕਿਹੜਾ ਮਾਡਲ ਹੈ?
ਹਾਂਜੀ ਹਾਂ, ਇਹ ਬਰਨਾਲੇ ਬ੍ਰਾਂਚ ਕੋਲੇ ਸਾਡੇ ਕੋਲੇ ਆਈ ਹੈ ਜੀ 14 ਮਾਡਲ ਸਨਰੂਫ ਵਾਲੀ।
ਹਾਂਜੀ,
ਬਹੁਤ ਘੱਟ ਗੱਡੀ ਜਿਹੜੀ ਹੈਗੀ ਸਨਰੂਫ ਵਾਲੀ ਤੁਹਾਨੂੰ ਮਿਲੂਗੀ 14 ਮਾਡਲ 'ਚ, ਤੇ 4.5 ਲੱਖ ਰੁਪਏ ਦੀ ਰੇਂਜ 'ਚ ਇਹ, ਟੌਪ ਐਂਡ ਮਾਡਲ।
ਸਹੀ ਗੱਲ ਹੈ ਜੀ। 4.5 ਲੱਖ ਰੁਪਈਆਂ ਦੇ ਵਿੱਚ ਬਾਈ, ਠੀਕ ਹੈ ਜੀ। ਤੇ ਆਹ
ਇਹ 10 ਮਾਡਲ ਹੈ ਜੀ, ਦੇਖੋ ਫਰੰਟ ਸ਼ੀਸ਼ਾ ਤੱਕ ਨਾਲ ਦਾ, ਸੋਹਣੀ ਕਾਰ ਹੈ, 1,85,000 ਰੁਪਏ ਦੀ ਹੈ, 2010 K10।
ਹਾਂਜੀ, ਲੈ ਵੀ 2010।
ਆਲਟੋ K10 ਆ ਗਈਆਂ ਸ਼ੁਰੂ ਫਿਰ ਹੋ ਗਈਆਂ।
ਮੈਂ ਦੱਸੀ ਤਾਂ ਵੀ 20 25 ਹੈਗੇ ਆ ਆਪਣੇ ਲਵੇ, ਨਵੇਂ ਟਾਇਰ ਨੇ ਬਈ ਹਨਾ, ਕੰਡੀਸ਼ਨ ਵਧੀਆ ਪਈ ਹੈ।
ਹਾਂਜੀ ਹਾਂ,
ਦੇਖੋ ਵਾਈਟ ਕਲਰ ਦੇ ਵਿੱਚ ਜੇ ਕਿਸੇ ਨੇ ਕਾਰ ਲੈਣੀ।
ਬਹੁਤ ਸੋਹਣੀ ਕਾਰ ਹੈ, ਪਹਿਲੇ ਨੌ ਹੀ ਆ ਗੱਡੀ ਹੈ ਸ਼ਾਇਦ, ਪਹਿਲੇ ਨੌ ਹੀ ਆ।
ਠੀਕ ਹੈ। ਇਹ ਬੰਪਰ ਓਰੀਜਨਲ ਆਈ ਇਹ?
ਬੰਪਰ ਓਰੀਜਨਲ ਲੱਗ ਰਿਹਾ।
ਲਾਈਕ ਫਰੰਟ ਬੰਪਰ ਮੈਨੂੰ ਲੱਗ ਰਿਹਾ ਵੀ ਇਹਦੇ ਨਾਲ ਆ, ਬਾਕੀ ਆਪ ਦਾ ਚੈੱਕ ਕਰ ਲਿਓ, ਗਾਰੰਟੀ ਕੋਈ ਨਹੀਂ। ਆਹ
ਇਹ ਹੈਗੀ ਆ ਜੀ ਸਪਾਰਕ 2015 ਮਾਡਲ, ਛੋਟੀ ਜਿਹੀ ਕਾਰ ਹੈ, ਬਾਹਲੀ ਸੋਹਣੀ ਲੱਗਦੀ ਆ।
ਹਾਂਜੀ, ਕਿਹੜਾ ਮਾਡਲ ਹੈ?
2015 ਜੀ, 15।
15। ਲੈ 15 ਮਾਡਲ। ਜੇ ਕਿਸੇ ਨੇ ਥੋੜੀ ਜਿਹੀ ਛੋਟੀ ਕਾਰ ਲੈਣੀ ਆ, ਕਈ ਵਾਰ ਜਿਵੇਂ ਆਪਣੇ ਫਲੈਟ ਫਲੂਟ ਹੁੰਦੇ ਨਾ, ਘਰੇ ਜਗ੍ਹਾ ਲਾਉਣ ਨੂੰ ਘੱਟ ਹੁੰਦੀ ਹੈ, ਤਾਂ ਉੱਥੇ ਲਾ ਸਕਦੇ ਆਪਾਂ।
ਹਾਂਜੀ ਹਾਂ, ਪਾਵਰਫੁਲ ਗੱਡੀ ਆ ਪੂਰੀ, 7 ਲੀਟਰ ਜੀ, 1,65,000 ਰੁਪਏ ਦੀ ਗੱਡੀ ਆ ਸਾਰੀ ਇਹ।
15 ਮਾਡਲ, 15 ਮਾਡਲ, 1,65,000 ਰੁਪਈਆਂ ਦੀ ਕਾਰ ਆ ਬਾਈ।
ਬਹੁਤ ਸੋਹਣੀ ਕਾਰ ਆ।
ਉੱਚਾ ਮਾਡਲ ਤੇ ਰੇਟ ਥੋੜਾ, ਕੰਡੀਸ਼ਨ ਤੁਹਾਡੇ ਸਾਹਮਣੇ ਸ਼ੈਵਰਲੇ ਦੀ।
ਪੇਂਟ ਗੁਰਸ਼ਰਨ ਜੀ ਸਾਰੀ ਓਰੀਜਨਲ ਆ ਗੱਡੀ, ਪਹਿਲੀ ਨੌ ਆ।
ਠੀਕ ਹੈ ਜੀ। ਲੈ ਵੀ ਆ ਗਈ ਪੋਲੋ।
ਪੋਲੋ ਪੋਲੋ ਤੁਹਾਨੂੰ 4 ਸਿਲੰਡਰ ਗੱਡੀ ਬਹੁਤ ਘੱਟ ਮਿਲਦੀ ਆ।
ਹਾਂਜੀ, ਇਹ 4 ਸਿਲੰਡਰ ਆ।
3 ਸਿਲੰਡਰ, ਇਹ 4 ਸਿਲੰਡਰ ਵਾਲੀ ਗੱਡੀ ਆ।
ਠੀਕ ਹੈ, 14 ਮਾਡਲ, 11ਵੇਂ ਮਹੀਨੇ ਦੀ।
ਹਾਂਜੀ ਹਾਂ, ਟੌਪ ਹੈ ਉਹ ਹੈਗੀ ਹੈ, ਕੰਫਰਟ ਲਾਈਨ ਦੇ ਵਿੱਚ ਹੈ, ਵਿਚਾਰ ਦਾ ਮਾਡਲ ਹੈ।
ਹਾਂਜੀ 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 3,50,000 ਰੁਪਈਆਂ ਦੇ ਵਿੱਚ ਬਾਈ।
3.5 ਲੱਖ ਰੁਪਏ ਦੀ ਗੱਡੀ।
ਅੱਛਾ, ਇਹਦੇ ਤੇ ਲੋਨ ਕਿੰਨਾ ਹੋ ਜਾਣਾ ਵੀਰੇ?
ਇਹ ਤੇ ਲੋਨ ਹੋ ਜਾਊਗਾ ਜੀ ਤਕਰੀਬਨ 2.5 2.75 ਦਾ
2.5 2.75 ਦਾ ਲੋਨ ਹੋ ਜਾਣਾ। ਠੀਕ ਹੈ ਜੀ।
ਲੋਨ ਹੋ ਜਾਊਗਾ 14 ਮਾਡਲ, ਹੋ ਸਕਦਾ 3 ਦਾ ਵੀ ਹੋ ਜਾਵੇ।
ਤੇ ਆਹ? ਹਾਂਜੀ
ਇਹ ਆ ਗਈ ਜੀ 2017 ਮਾਡਲ, LD optional ਚ ਹੈ, 5.25 ਲੱਖ ਰੁਪਏ ਦੀ NOC ਦੇ ਨਾਲ।
ਹਾਂਜੀ ਹਾਂਜੀ 5,15,000 ਰੁਪਈਆਂ ਦੀ।
25।
25, 5.25 ਦੇ ਵਿੱਚ ਬਈ ਕਾਰ ਮਿਲ ਜਾਣੀ। 11ਵੇਂ ਮਹੀਨੇ ਦੀ ਕਾਰ ਆ, 2017 ਮਾਡਲ ਦੀ ਬਾਈ ਨਾਲ।
ਟਾਇਰ ਇਹਦੇ ਵੀ ਦੋ ਨਾਲ ਦੀ ਜਦੋਂ ਫਿਰਦੇ ਨੇ, ਘੱਟ ਚੱਲੀ ਗੱਡੀ।
ਅੱਛਾ, ਮਤਲਬ ਬਹੁਤ ਥੋੜੀ ਚੱਲੀ ਹੋਈ ਹੈ।
ਹਾਂਜੀ ਹਾਂ,
ਠੀਕ ਹੈ ਜੀ। ਲਓ ਬਾਈ, ਆ ਗਈ ਆਪਣੇ ਲਵੇ ਮਰਾਜ਼ੋ।
ਮਰਾਜ਼ੋ 100% ਲੋਨ।
100% ਤੱਕ ਇਹਦੇ ਤੇ ਲੋਨ ਹੋ ਜੂ ਬਾਈ। ਤੁਹਾਨੇ ਮੈਂ ਗੱਲ ਕਰਾਂ ਵੀ ਨਾ ਮਾਤਰ ਪੈਸੇ ਦੇਣੇ ਨੇ, ਸਿਰਫ ਨਾਮ ਕਰਾਈ ਦੇ ਹੁੰਦੇ ਨੇ ਜਿਵੇਂ ਹਨਾ ਕੋਈ ਬੀਮੇ ਦਾ ਖਰਚਾ ਜੇ ਉਹ ਜਿਹੜਾ ਵੀ ਹੁੰਦਾ ਉਹ ਗੱਲਾਂ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂ,
ਬਾਕੀ ਜਿੰਨੀ ਤੁਹਾਨੂੰ ਅਮਾਉਂਟ ਕਵਾਂਗੇ ਗੱਡੀ ਦੀ, 6 ਲੱਖ ਕਿੰਨਾ ਦਾ?
25,000।
6.25 ਲੱਖ ਰੁਪਇਆ। 6.25 ਲੱਖ ਦੀ ਕਾਰ ਆ ਤੇ ਸਾਰੇ ਦਾ ਸਾਰਾ ਲੋਨ ਹੋ ਜੂ, ਸਿਰਫ ਖਰਚਾ ਤੁਹਾਨੂੰ ਉੱਪਰਲਾ ਦੇਣਾ ਬਸ।
20 ਮਾਡਲ, 2020 ਮਾਡਲ, 2020 ਮਾਡਲ ਜੀ।
20 ਮਾਡਲ, ਉੱਚਾ ਮਾਡਲ ਹੈ ਤੇ 7 ਸੀਟਰ ਕਾਰ ਆ ਇਹ।
7 ਸੀਟਰ ਕਾੜਾ ਲਾਏ ਪਏ ਹੋਏ ਨੇ, ਸਾਰਾ ਕੁਝ ਓਕੇ ਗੱਡੀ ਦਾ,
ਠੀਕ ਹੈ ਜੀ। ਲਈ ਬਹੁਤ ਵਧੀਆ, ਇੱਕ ਫੀਲ ਵਧੀਆ ਆਉਂਦਾ ਬਈ। ਇਹ ਮਹਿੰਦਰਾ ਦੀ ਕਾਰ ਹੈ, ਅਲਾਏ ਲੱਗੇ ਹੋਏ ਨੇ, ਕੰਡੀਸ਼ਨ ਵਧੀਆ ਪਈ ਆ ਬਈ।
ਫੀਲ ਵਧੀਆ।
ਆ ਜਾਓ ਫਿਰ ਛੇਤੀ ਤੋਂ ਛੇਤੀ ਜੇ ਲੈਣੀ ਆ। ਆਹਾ, ਵੈਨਿਊ ਪੈਟਰੋਲ ਦੀ ਹੈ ਇਹ, ਐਸ ਵੇਰੀਐਂਟ ਹੈ।
ਵੈਨਿਊ, ਪੈਟਰੋਲ ਵੈਨਿਊ ਜੀ ਇਹ। ਹਾਂਜੀ, ਐਸ ਵੇਰੀਐਂਟ ਚ ਹੈ ਤੇ ਪਹਿਲੇ ਨਾਂ ਦੀ ਕਾਰ ਹੈ।
ਹਾਂਜੀ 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 ਲਓ ਵੀ ਚਾਰੇ ਚੌਕੇ ਬਰਨਾਲੇ ਦਾ ਨੰਬਰ ਆ ਤੁਹਾਡਾ ਤੇ ਕਾਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਚੈੱਕ ਕਰੋ ਬਈ ਹਨਾ।
ਨੰਬਰ ਦੇਖੋ ਚਾਰੇ ਚੌਕ। ਹਾਂਜੀ ਹਾਂ,
ਇਹਦਾ ਬੰਪਰ ਟੂ ਬੰਪਰ ਓਰੀਜਨਲ ਹੋਊ?
ਹਾਂਜੀ ਹਾਂ। ਨਹੀਂ, ਪੇਂਟ ਟੱਚਿੰਗ ਹੈਗੀ ਹੈ ਗੱਡੀ 'ਤੇ ਥੋੜੀ ਬਹੁਤੀ।
ਅੱਛਾ, ਹਾਂ ਹਾਂ ਹਾਂ
ਤੇ 2019 ਮਾਡਲ ਹੈ, ਤਕਰੀਬਨ 7 ਲੱਖ ਰੁਪਏ ਦੀ ਰੇਂਜ ਹੈ।
ਠੀਕ ਹੈ। ਪੂਰੇ ਪੂਰੇ 7 ਲੱਖ ਰੁਪਏ ਦੇ।
ਹਾਂਜੀ ਹਾਂ,
ਲੈ ਵੀ 7 ਲੱਖ ਰੁਪਈਆਂ ਦੇ ਵਿੱਚ ਬਈ ਹਨਾ। ਬਾਕੀ ਮੌਕੇ ਤੇ ਤੁਹਾਡਾ ਰਿਗਾਰਡ ਜ਼ਰੂਰ ਕਰਿਆ ਜਾਊਗਾ ਇਹਦਾ ਹਨਾ।
ਹੋ ਜੂਗਾ ਜੀ, ਹੋ ਜੂਗਾ।
ਤੇ ਆਹ ਆ ਗਈ ਲੋ ਜੀ ਬਰੇਜ਼ਾ ਪੰਜਾਬ ਨੰਬਰ ਦੀ।
ਬਰੇਜ਼ਾ ਇਹ 2021 ਮਾਡਲ, ਸਿਰਫ 26,000 ਚੱਲੀ ਹੋਈ ਸਿਰਫ।
ਹਾਂਜੀ, ਸਿਰਫ ਤੇ 21 ਮਾਡਲ ਹੈ, ਨਾਲ ਦੇ ਟਾਇਰਾਂ ਤੇ ਆ ਬਾਈ ਹਨਾ। ਜਦੋਂ ਚਲਾਓਗੇ, ਸੈਲਫ ਮਾਰੋਗੇ, ਪਤਾ ਲੱਗ ਜਾਣਾ। ਠੀਕ ਆ, ਆਗੇ ਦੇਖ ਲਓ। ਅੱਛਾ, ਰੇਟ ਕਿੰਨਾ ਦਾ?
ਰੇਟ ਇਹਦਾ ਹੈਗਾ ਜੀ 6.5 ਲੱਖ ਰੁਪਈਆ ਸਿਰਫ।
ਸਿਰਫ 21 ਮਾਡਲ, 6 ਲੱਖ ਤੇ 50,000 ਰੁਪਈਆਂ ਦੇ ਵਿੱਚ। ਤੇ ਕਾਰ ਦੀ ਕੰਡੀਸ਼ਨ ਚੈੱਕ ਕਰ ਲਓ।
ਹਾਂਜੀ ਹਾਂ,
ਅੱਜ ਮੈਂ ਤੁਹਾਨੂੰ ਅੰਦਰ ਦਿਖਾਵਾਂ, ਦੇਖੋ ਬਾਈ।
ਸਟੱਪਣੀ ਦੀ ਕੱਢੀ ਹੋਣੀ ਹੈ ਬਾਹਰ, ਸਫਾਈ ਹੋ ਰਹੀ ਹੈ ਨਾ।
ਸਟੈਪਣੀ ਇਹਦੀ ਅੰਦਰ ਪਈ ਆ, ਹਲੇ ਆਈ ਆਈ ਹੋਊਗੀ।
ਹਾਂਜੀ ਹਾਂ, ਦੇਖੋ ਕਦੇ ਸਕ੍ਰੈਚ ਵੀ ਨਹੀਂ ਡਿੱਗੀ ਤੇ।
ਇਹ ਕੰਡੀਸ਼ਨ ਦੀ ਕਾਰ ਹੈ ਵੀ। ਅੰਦਰਲਾ ਫਰਸ਼ ਚੈੱਕ ਕਰ ਲਓ, ਵਧੀਆ ਪਿਆ ਯਾਰ ਬਾਈ ਹਨਾ। ਤੇ ਲੈ ਜਾਓ ਜੇ ਕਿਸੇ ਨੇ ਕਾਰ ਲੈ ਜਾਣੀ ਆ। ਬਰੇਜ਼ਾ ਵੇਰੀਐਂਟ ਕਿਹੜਾ? VXI, LXI?
ਇਹ LXI optional ਚ ਹੈ ਜੀ।
ਠੀਕ ਹੈ ਜੀ। ਤੇ ਆਹ ਇੱਥੇ ਦੇ ਲਾਸਟ
ਇਹ ਸੈਂਟਰੋ 2009 ਮਾਡਲ ਹੈ ਸੈਂਟਰੋ ਇਹ, ਤੇ ਸਿਰਫ 1.25 ਲੱਖ ਰੁਪਏ ਦੀ ਹੈ, ਨੰਬਰ ਪੰਜਾਬ ਹੈ।
ਹਾਂਜੀ ਹਾਂਜੀ ਹਾਂਜੀ। ਲਓ ਜੀ, 1.25 ਲੱਖ ਰੁਪਈਆਂ ਦੇ ਵਿੱਚ ਸੈਂਟਰੋ ਪੰਜਾਬ ਨੰਬਰ।
ਵਧੀਆ ਕਾਰ ਆ ਪੂਰੀ। ਛੋਟੇ ਬਜਟ ਜਿਹਦੀ ਜੇ ਕਿਸੇ ਨੇ ਲੈਣੀ, ਆਲਟੋ ਉਲਟੋ ਵਰਗੀਆਂ ਕਾਰਾਂ ਵਿੱਚ ਆ ਜਾਂਦੀ ਆ।
ਮਤਲਬ ਸਾਰੇ ਬਜਟ ਦੀਆਂ ਕਾਰਾਂ ਆਪਣੇ ਲਵੇ ਖੜੀਆਂ।
ਹਾਂਜੀ ਹਾਂ, ਓਰੀਜਨਲ ਪੇਂਟ 'ਚ ਆ ਗੱਡੀ ਨਾਲੇ ਦੇਖੋ ਤੁਸੀਂ, ਓਰੀਜਨਲ ਪੇਂਟ ਦੀ ਕਾਰ।
ਠੀਕ ਹੈ ਜੀ, ਤੇ ਆਹ ਕਾਰ ਲਿਆ ਸਕਦੇ ਹਾਂ ਆਪਾਂ, ਠੀਕ ਹੈ। ਇੱਕ ਆ ਬਰੇਜ਼ਾ ਹੋਰ ਆ ਗਿਆ ਆਪਣੇ ਲਵੇ।
ਨਹੀਂ ਨਹੀਂ, ਇਹ ਉਹ 17 ਮਾਡਲ ਹੈ ਜੀ।
ਅੱਛਾ, ਆਪਾਂ ਦਿਖਾ ਦਈਏ ਬਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਈ, ਉਰੇ ਸੀਗੀਆਂ ਇਹ ਵਾਲੀਆਂ ਕਾਰਾਂ ਬਈ। ਹੁਣ ਇਸ ਤੋਂ ਬਾਅਦ ਆਪਾਂ ਕਿੱਥੇ ਜਾਣਾ?
ਹੁਣ ਆਪਾਂ ਚੱਲਾਂਗੇ ਜੀ ਪਹੀੜ।
ਪਹੀੜ।
ਹਾਂਜੀ,
ਲੈ ਵੀ ਹੁਣ ਆ ਕੇ ਆਪਾਂ ਲੁਧਿਆਣੇ ਲਵੇ ਮੰਨ ਕੇ ਚੱਲੋ ਬਈ, ਹਨਾ।
ਕੱਲ ਹੀ ਇੱਥੇ ਤਿੰਨ ਗੱਡੀਆਂ ਸੇਲ ਹੋ ਗਈਆਂ, ਸਟਾਕ ਘਟ ਗਿਆ ਇੱਕਦਮ।
ਠੀਕ ਹੈ, ਸਟਾਕ ਘਟ ਗਿਆ ਬਈ, ਕੋਈ ਗੱਲ ਨਹੀਂ ਬਈ ਯਾਰ, ਜੇ ਵਿਕਣੀਆਂ ਫੇਰ ਹੀ ਦੁਬਾਰਾ ਆਉਣਗੀਆਂ।
ਬਿਲਕੁਲ।
ਠੀਕ ਹੈ, ਤੇ ਹੁਣ ਆਪਾਂ ਚੱਲਦੇ ਆ ਫਿਰ ਪਹੀੜ। ਆ ਜਾਓ ਫਿਰ ਬਈ। 25 ਤਰੀਕ 6:10 ਹੋ ਚੁੱਕੇ ਨੇ ਬਈ। ਜੇ ਪ੍ਰੂਫ ਦੇਖਣਾ ਤਾਂ ਪ੍ਰੂਫ ਦੇਖ ਸਕਦੇ ਆਂਗੇ ਬਈ, ਦਿਖਾਓ ਬਈ। ਲਓ ਬਈ, ਇਹ ਆ ਗਿਆ ਤੀਜੀ ਜਗ੍ਹਾ, ਆਪਾਂ ਲੁਧਿਆਣੇ ਦੇ ਲਵੇ ਖੜੇ ਆ ਪਹੀੜ ਬਈ।
ਲਓ ਜੀ।
ਤੇ ਧੂਰੀ ਕਾਰ ਬਾਜ਼ਾਰ ਦਾ ਦਫ਼ਤਰ ਆ, ਚੈੱਕ ਕਰ ਲਓ ਤੀਜਾ, ਹਨਾ ਵੀ।
ਹਾਂਜੀ ਹਾਂਜੀ, ਭੀੜ ਦਾ
ਤੇ ਇੱਥੇ ਜਿਹੜੀ ਕਾਰ ਇੱਕ ਆਫਰ ਦੇ ਵਿੱਚ ਦੇ ਰਿਹਾ ਤੁਹਾਨੂੰ, ਲਗਭਗ 35-40 ਹਜ਼ਾਰ ਰੁਪਏ ਦੇ ਅਲਾਏ ਵੀਲ ਉਹਨੂੰ ਕਾਰ ਨੂੰ ਲੱਗੇ ਹੋਏ ਨੇ, ਤੇ ਰੇਟ ਬਹੁਤ ਜਾਇਜ਼ ਆ।
ਬਿਲਕੁਲ ਬਿਲਕੁਲ
ਪੰਜਾਬ ਨੰਬਰ ਦੀ ਫਿਗੋ ਕਾਰ ਹੈ, ਜੇ ਕਿਸੇ ਨੇ ਕਾਰ ਲੈਣੀ ਐਜ਼ it ਜਿਵੇਂ ਕਿਸੇ ਨੇ ਲੈਣੀ ਹੈ।
ਹੈਗੀ, ਓਰੀਜਨਲ ਪੇਂਟ ਹੈ ਜੀ।
ਅੱਛਾ, ਇੰਜਣ ਦੀ ਕਿਵੇਂ? ਇੰਜਣ ਦੀ ਮਾੜੇ।
ਇੰਜਨ ਦੀ ਤਾਂ ਜਿਵੇਂ ਨਵੀਂ ਕੰਪਨੀ ਵੱਲੋਂ ਹੁੰਦੀ ਹੈ, ਇਹੋ ਜਿਹੀ ਨਵੀਂ ਕਾਰ ਹੈ ਇੰਜਨ ਦੀ।
ਠੀਕ ਹੈ, ਤੇ ਬਾਬਾ ਜੀ ਨਾ ਕੱਲਾ ਬੰਪਰ ਪੇਂਟ ਹੋਣ ਵਾਲਾ, ਹੋਰ ਕੋਈ ਕੰਮ ਖਰਚਾ ਨਹੀਂ।
ਮਾੜਾ ਮੋਟਾ ਬੰਪਰ ਬੰਪਰ ਜਾਂ ਪੇਂਟ ਹੋਣਾ।
ਅਲਾਏ ਚੈੱਕ ਕਰ ਲਓ, ਟਾਇਰ ਬਿਲਕੁਲ ਨਵੇਂ ਪਏ ਨੇ। ਜਿਵੇਂ ਬਾਈ ਨੇ ਕਿਹਾ ਵੀ ਯਾਰ ਬਾਈ ਕੰਡੀਸ਼ਨ ਦੀ ਨਵੀਂ ਆ ਕਾਰ ਅੰਦਰੋਂ, ਜਿਵੇਂ ਇੰਜਨ ਗੇਅਰ ਦੀ, ਮਤਲਬ ਵੀ ਜਿਹੜਾ ਦਿਲ ਹੈ ਇਹਦਾ ਐਨ ਪੂਰਾ ਟੌਪ ਦਾ ਧੜਕਦਾ ਹਨਾ।
ਹਾਂ ਜੀ ਹਾਂ, ਮੇਨ ਫੀਕੋ ਤੇ ਇੰਜਨ ਦੀ ਡਿਪੈਂਡ ਹੁੰਦੀ ਹੈ।
ਹਾਂ, ਤੇ ਇੰਜਣ ਦੀ ਘੈਂਟ ਆ ਕਾਰ। ਜੇ ਕਿਸੇ ਨੇ ਕਾਰ ਲੈਣੀ ਆ, ਇਹੋ ਜਿਹਾ ਰੇਟ ਦੇ ਦਾਂਗੇ ਕਾਰ ਦਾ, ਮਾਰਕੀਟ ਤੋਂ ਕਿਸੇ ਪਾਸੋਂ ਨਹੀਂ ਮਿਲਣਾ, ਇਹੋ ਜਿਹੇ ਅਲਾਏ ਨਹੀਂ ਮਿਲਨੇ ਬਈ। ਨਵੇਂ ਪਾਉਣ ਵਗ ਜੇ ਆਪਾਂ 40-45 ਹਜ਼ਾਰ ਦੇ ਅੰਦਾਜ਼ਾ ਪੈਂਦੇ ਨੇ ਬਈ, ਹਨਾ।
ਬਿਲਕੁਲ।
ਤੇ ਚੈੱਕ ਕਰ ਲਓ, ਬਿਲਕੁਲ ਨਵੇਂ ਨੇ।
ਹਾਂਜੀ ਹਾਂ,
ਅੱਛਾ, ਕਿੰਨਾ ਮਾਡਲ ਹੈ ਤੇ ਰੇਟ ਕਿੰਨਾ?
ਇਹ 2012 ਮਾਡਲ ਹੈ ਜੀ, 1,35,000 ਦੀ ਦੇ ਦਾਂਗੇ।
ਹਾਂਜੀ, 1,35,000 ਚ 12 model, ਜਿਵੇਂ ਕਾਰ ਖੜੀ ਆ, ਕੁਛ ਨਹੀਂ, ਕੱਲਾ ਮੂਰਲਾ ਬੰਪਰ ਹੀ ਪੇਂਟ ਕਰਾਉਣ ਵਾਲਾ ਬਈ, ਉਹ ਕਰਾ ਲਿਓ ਤੁਸੀਂ ਜਦੋਂ ਤੁਹਾਡਾ ਠੀਕ ਲੱਗਿਆ।
ਐਂ ਐਜ਼ it is, ਹੋਰ ਤਾਂ ਕੁਝ ਨਹੀਂ ਹੋਣ ਵਾਲਾ ਹੈ।
ਆ ਆ ਗਈ।
ਇਹ ਆਲਟੋ ਆ ਗਈ ਜੀ, K10, K10 ਦਾ ਸਾਡਾ।
ਹਾਂਜੀ, K10 ਇਹਦਾ ਹਲੇ ਇੱਕ ਆ ਰਹੀ ਆ ਹੋਰ ਇਹ।
ਹਾਂਜੀ ਹਾਂ, ਇਹ 2012 ਮਾਡਲ ਆ, ਪਹਿਲੇ ਨਾਂ ਦੀ ਕਾਰ ਆ ਜੀ।
ਹਾਂਜੀ,
ਅਲਾਏ ਲੂਏ ਪੈਸੇ ਨੇ, ਸਾਰਾ ਕੁਝ ਓਕੇ ਆ ਗੱਡੀ ਦਾ।
ਠੀਕ ਹੈ। ਇਹਦੇ ਪੈਸੇ
ਤੇ ਇਹ 2,10,000 ਰੁਪਏ ਦੀ ਪੈ ਜੂ।
2,10,000 ਰੁਪਈਆਂ ਦੀ ਬਾਈ। ਠੀਕ ਹੈ, ਆਹ ਆ ਗਿਆ ਸਨੀ।
ਇਹ ਸਨੀ XV model ਹੈ ਜੀ, ਟੌਪ ਮਾਡਲ ਚ ਹੈ।
ਹਾਂਜੀ ਹਾਂਜੀ
ਇਹ 2012 ਮਾਡਲ ਹੈ ਵੀ, ਟਾਇਰ ਟੂ ਸਾਰੇ ਨਵੇਂ ਨੇ, ਬਾਡੀ ਲਾਈਨ ਦੀ ਓਰੀਜਨਲ ਹੈ।
ਹਾਂਜੀ, ਠੀਕ ਹੈ ਜੀ। ਓਕੇ,
2.5 ਲੱਖ ਰੁਪਏ ਦੀ। ਸਡਾਨ ਗੱਡੀ ਕਿਸੇ ਨੇ ਲੈਣੀ ਹੈ ਤਾਂ ਮਤਲਬ ਸਹੀ ਜਾਇਜ਼ ਜਾਇਜ਼ ਰੇਟ ਦੀ ਗੱਡੀ ਹੈ, 22 23 ਦੀ ਐਵਰੇਜ ਦੇ ਦੀ ਆ।
2.5 ਲੱਖ 2.5 ਲੱਖ ਰੁਪਈਆਂ ਦੇ ਵਿੱਚ push to start car, automatic adjustable mirror ਨੇ ਤੇ ਕੰਪਨੀ ਦਾ ਸਟੀਰੀਓ, ਚਾਰੇ ਪਾਵਰ ਵਿੰਡੋ ਐਨ ਪੂਰਾ ਵਧੀਆ, ਤੇ ਸੀਟ ਐਡਜਸਟਮੈਂਟ ਬਈ, ਬਹੁਤ ਕੁਛ ਆ ਕਾਰ ਦੇ ਵਿੱਚ। ਮਤਲਬ ਵੀ ਥੋੜੇ ਪੈਸਿਆਂ ਦੇ ਵਿੱਚ ਆਪਾਂ ਕਹੀਏ ਛੋਟਾ ਪੈਕਟ ਧਮਾਕਾ ਬੜਾ, ਹਨਾ, ਉਹ ਕੁਛ ਹੈ ਬਈ, ਹਨਾ।
ਹਾਂ, ਧਮਾਕਾ ਬੜਾ ਜੀ।
ਤੇ ਆ ਗਈ।
ਇਹ ਹੋਂਡਾ ਆ ਗਈ ਜੀ,
ਹਾਂਜੀ,
2014 ਮਾਡਲ ਹੈ ਜੀ, ਇਹ ਡੀਜ਼ਲ ਹੈ, SVMT ਹੈ, ਤੇ 4.25 ਲੱਖ ਰੁਪਏ ਦੀ ਰੇਟ।
14। ਹਾਂਜੀ, ਠੀਕ ਹੈ। 4.25 ਲੱਖ ਰੁਪਏ, 14 ਮਾਡਲ।
ਪਹਿਲੇ ਨਾਂ ਦੀ ਕਾਰ ਹੈ, 14 ਮਾਡਲ, ਦੋਨੇ ਚਾਬੀਆਂ ਨਾਲ ਨੇ, ਨੰਬਰ ਵੀ ਸੋਹਣਾ।
ਲੈ ਵੀ ਨੰਬਰ ਵੀ ਸੋਹਣਾ, ਨੰਬਰ ਵੀ ਸੋਹਣਾ ਬਈ, ਹਨਾ। ਤੇ ਆ ਆ ਗਈ ਉਸ ਤੋਂ ਬਾਅਦ ਅਗਲੀ ਸਵਿਫਟ।
ਸਵਿਫਟ ਆ ਗਈ ਜੀ, ਇਹ ਪੈਟਰੋਲ 2016 ਮਾਡਲ ਚ, ਇਹ 5 ਲੱਖ ਰੁਪਏ ਦੀ ਰੇਂਜ ਹੈ, ਪਹਿਲੇ ਨਾਂ ਦੀ ਕਾਰ ਹੈ।
ਹਾਂਜੀ ਹਾਂਜੀ, 16। ਲੈ ਵੀ।
ਹਾਂ, ਇਧਰਲਾ ਫੈਂਡਰ ਪੇਂਟ ਆ ਇਕੱਲਾ, ਬਾਕੀ ਓਰੀਜਨਲ ਹੈ।
16 ਮਾਡਲ ਬਈ ਕਾਰ ਹਨਾ। ਆ ਆ ਗਈ ਡਿਜ਼ਾਇਰ।
ਡਿਜ਼ਾਇਰ ਜੀ।
ਹਾਂਜੀ
2016 ਮਾਡਲ ਆ ਗਈ ਜੀ, ਪਹਿਲੇ ਨਾਂ ਦੀ ਕਾਰ ਹੈ ਤੇ 5 ਲੱਖ ਰੁਪਏ ਦੀ।
ਹਾਂਜੀ, ਠੀਕ ਹੈ। 5 ਲੱਖ ਰੁਪਈਆਂ ਦੀ।
ਹਾਂਜੀ।
ਤੇ ਆ ਆ ਗਈ ਟ੍ਰੇਨੋ।
ਰੈਨੋ, ਇਹ ਵੀ ਘੱਟ ਮਿਲਦੀ ਹੈ ਗੱਡੀ ਬਹੁਤ, ਖਾਸ ਕਰਕੇ 85 BHP ਵਾਲੀ ਤਾਂ ਮਿਲਦੀ ਨਹੀਂ ਮਾਰਕੀਟ 'ਚ।
ਹਾਂਜੀ ਹਾਂਜੀ, ਐਵਰੇਜ ਸੋਹਣੀ ਦੇ ਦਿੰਦੀ ਹੈ।
XV model ਹੈ ਇਹ, ਅਲਾਏ ਕੰਪਨੀ ਲਾਏ ਵੀਲਾਂ ਵਾਲੀ ਤੇ ਵਾਈਟ ਕਲਰ, ਸੋਹਣੀ ਗੱਡੀ ਹੈ ਤੇ ਗੱਡੀ ਦਾ ਰੇਟ ਹੈ ਜੀ 3.5 ਲੱਖ ਰੁਪਏ।
ਹਾਂਜੀ ਹਾਂਜੀ, ਠੀਕ ਹੈ। 3,50,000 ਰੁਪਈਆ ਬਈ। ਲੈ ਵੀ। ਤੇ ਆਹ ਕਾਰ ਆ ਗਈ ਆਪਣੇ ਲਵੇ ਲੋਗਨ।
ਹਾਂਜੀ ਹਾਂ, ਇਹ ਵੀ ਅੱਜ ਕੱਲ ਬਹੁਤ ਘੱਟ ਮਿਲਦੀਆਂ ਗੁਰਸ਼ਰਨ ਜੀ ਗੱਡੀਆਂ।
ਹਾਂਜੀ, ਠੀਕ ਹੈ ਜੀ।
2011 ਮਾਡਲ ਹੈ ਜੀ ਇਹ ਤੇ 1,25,000 ਰੁਪਏ ਦੀ।
ਹਾਂਜੀ ਹਾਂਜੀ, ਨਵੇਂ ਟਾਇਰ ਲਾਏ ਪੁਰਾਣੇ ਨੇ।
ਲਾਏ ਪੁਰਾਣੇ।
ਲੈ ਵੀ ਬਈ ਹਨਾ। ਤੇ 1,25,000 ਚ ਡਿੱਗੀ ਵਾਲੀ ਕਾਰ ਹੈ, ਮਾਡਲ 2011 ਮਾਡਲ ਤੇ PB 11 ਪਟਿਆਲੇ ਦਾ ਨੰਬਰ ਹੈ।
1 ਲੱਖ 25। ਹਾਂਜੀ, 12 11 2011, ਪਟਿਆਲਾ ਨੰਬਰ।
ਠੀਕ ਹੈ ਬਾਈ, ਸੋਹਣੀ ਕਾਰ ਹੈ, ਜੇ ਕਿਸੇ ਨੇ ਘੱਟ ਪੈਸੇ ਲਾਉਣੇ ਨੇ ਆਹ ਕਾਰ ਲਿਜਾ ਸਕਦੇ। ਤੇ ਬਾਈ ਇਹ ਸੀਗਾ ਅੱਜ ਦੀ ਉਰੇ ਕਾਰਾਂ। ਹੁਣ ਅਗਲੀਆਂ ਕਾਰਾਂ ਜਿਹੜੀਆਂ ਮੈਂ ਤੁਹਾਨੂੰ ਦਊਂਗਾ ਉਹ ਦਊਂਗਾ ਅਮਰਗੜ੍ਹ। ਹੁਣ ਉੱਥੇ ਚੱਲਦੇ ਆ, ਇਹ ਮਲੇਰਕੋਟਲਾ ਜ਼ਿਲ੍ਹਾ ਬਾਈ, ਉੱਥੇ ਚੱਲਦੇ ਆ ਹੁਣ ਆਪਾਂ, ਨੇਰਾ ਹੋਊਗਾ ਪੂਰਾ ਆਪਾਂ ਨੂੰ, ਤੇ ਵਿਜ਼ਿਟ ਕਰ ਲਿਓ ਫਿਰ ਛੇਤੀ ਛੇਤੀ।
ਹਾਂ
ਚੱਲੀਏ ਫਿਰ ਆਪਾਂ, ਆ ਜਾਓ।
ਚਲੋ ਜੀ।
25 ਮਾਰਚ 7:02 ਬਈ, ਠੀਕ ਹੈ। ਹੁਣ ਖੜੇ ਆਪਾਂ ਅਮਰਗੜ੍ਹ ਬ੍ਰਾਂਚ ਦੇ ਵਿੱਚ ਤੇ ਇੱਥੇ ਲੱਗਦਾ ਹੁੰਦਾ ਕਾਰ ਮੇਲਾ।
ਹਾਂਜੀ ਹਾਂਜੀ,
ਆ ਚੈੱਕ ਕਰੋ ਇੱਧਰ, ਮਹੀਨੇ ਦੇ ਦੂਸਰੇ ਸੰਡੇ ਨੂੰ, ਹਰ ਮਹੀਨੇ ਦੂਸਰੇ ਐਤਵਾਰ ਨੂੰ ਬਈ ਉਰੇ ਮੇਲਾ ਲੱਗਦਾ, ਜ਼ਰੂਰ ਪਹੁੰਚਿਆ ਕਰੋ।
ਐਤਵਾਰ। ਹਾਂਜੀ,
ਹੁਣ ਕਿੱਦੇ ਵੀਰੇ?
ਹੁਣ ਆ ਗਿਆ ਜੀ 13 ਅਪ੍ਰੈਲ ਦਾ, 13 ਅਪ੍ਰੈਲ ਵਿਸਾਖੀ ਵਾਲੇ ਦਿਨ।
13 ਅਪ੍ਰੈਲ ਨੂੰ ਬਈ, ਵਿਸਾਖੀ ਵਾਲੇ ਦਿਨ। ਵਾਹ ਜੀ ਵਾਹ, ਲਓ ਜੀ ਬਾਈ, ਵਿਸਾਖੀ ਵਾਲੇ ਦਿਨ ਬਈ ਹਨਾ ਉਰੇ ਮੇਲਾ, ਫੇਰ ਦੁਬਾਰੋਂ ਵੱਧ ਤੋਂ ਵੱਧ ਇਕੱਠ ਲੈ ਕੇ ਉਰੇ ਪਹੁੰਚੋ। ਤੇ ਹੁਣ ਕਾਰ ਆ ਗਈ ਆਪਣੇ ਲਵੇ ਅਲਟੋ K10।
K10 2019 model ਹੈ ਜੀ ਇਹ, ਨੰਬਰ ਪੰਜਾਬ, 70-75 ਹਜ਼ਾਰ ਚੱਲੀ ਹੋਈ ਹੈ, ਓਰੀਜਨਲ ਪੇਂਟ ਚ ਹੈ ਤੇ 3,40,000 ਦੀ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਹਾਂਜੀ ਹਾਂਜੀ, 3 ਲੱਖ ਦੇ 40, ਲੋਨ ਵੀ ਹੋ ਜਾਊਗਾ ਬਾਈ ਹਨਾ। ਆ ਜਾਓ ਬਾਈ, ਆ ਵੀ ਕਾਰਾਂ ਖੜੀਆਂ ਆਪਣੇ ਲਵੇ। ਤੇ ਹੁਣ ਕਾਰ ਦਾ ਮੈਂ ਤੁਹਾਨੂੰ ਆ ਗਈ ਰੈਡੀ ਗੋ। ਅੱਛਾ, ਹੁਣ ਇਹ ਕਿਹੜਾ ਮਾਡਲ ਕਿਹੜਾ?
ਇਹ 2016 ਮਾਡਲ ਹੈ ਜੀ ਤੇ ਵਧੀਆ ਕਾਰ ਹੈ, ਨੰਬਰ ਪੰਜਾਬ ਹੈ ਤੇ 1,95,000 ਰੁਪਏ ਦੀ ਗੱਡੀ ਅਸੀਂ ਦੇ ਦਾਂਗੇ ਜੀ ਇਹ।
16 ਮਾਡਲ ਆ। ਹਾਂਜੀ ਹਾਂਜੀ, 1 ਲੱਖ 95 ਲੈ, 16 ਮਾਡਲ 1,95,000 ਚ ਪੰਜਾਬ ਨੰਬਰ ਦੀ ਕਾਰ ਬਈ, 1.5 ਲੱਖ ਦਾ ਲੋਨ ਬਈ।
1 ਲੱਖ 1.5 ਲੱਖ ਦਾ ਲੋਨ ਕਰਾ ਦਾਂਗੇ।
ਵੈਗਨਾਰ।
ਵੈਗਨਾਰ 2012 ਮਾਡਲ ਹੈ ਜੀ ਇਹ, 1,95,000 ਰੁਪਏ, CNG ਵੀ ਹੈ, ਪੈਟਰੋਲ ਵੀ ਹੈ, ਪੰਜਾਬ ਨੰਬਰ ਹੈ, ਨਵੇਂ ਟਾਇਰ ਨੇ।
ਹਾਂਜੀ, ਠੀਕ ਹੈ। ਲੈ ਵੀ। ਤੇ ਆ ਆ ਗਈ ਆਪਣੇ ਲਵੇ।
ਇਹ ਆ ਗਈ ਅਮੇਜ਼, ਹੋਂਡਾ ਅਮੇਜ਼ ਜੀ, 2,80,000 ਰੁਪਏ ਦੀ ਹੈ ਇਹ, NOC ਆਈ ਹੋਈ ਹੈ, ਲੋਨ ਤੁਹਾਨੂੰ ਲਗਭਗ 90-95% ਤੱਕ ਮਿਲ ਜੂਗਾ।
ਹਾਂਜੀ ਹਾਂਜੀ ਹਾਂਜੀ, 90-95 ਮਿੰਟ ਤੱਕ ਲੋਨ। i20 ਆ ਗਈ ਆਪਣੇ ਲਵੇ।
i20 2012 model, 2.5 ਲੱਖ ਰੁਪਏ ਦੀ ਰੇਂਜ ਚ, ਨੰਬਰ ਪੰਜਾਬ।
ਹਾਂਜੀ, 12 ਮਾਡਲ, 2.5 ਲੱਖ ਚ 12 ਮਾਡਲ ਕਾਰ ਬਈ।
ਹਾਂਜੀ ਹਾਂ, ਇੰਡੀਕਾ ਜੀ ਇਹ ਲੱਖ ਰੁਪਏ ਦੀ ਦੇ ਦਾਂਗੇ, 12 ਮਾਡਲ।
ਆਹ ਪੂਰੇ ਪੂਰੇ ਲੱਖ ਰੁਪਈਆਂ ਦੀ। ਆ ਇਹ ਉੱਥੇ ਵੀ ਖੜੀ ਸੀ ਅੱਜ।
ਇਹ ਆ ਗਈ ਜੀ ਲੋਗਨ। ਇਹ ਹਾਂ, ਇਹ ਕਿਹੜੀ ਆ ਗਈ ਬਰੀਟੋ?
ਅੱਛਾ,
2007 ਮਾਡਲ ਹੈ, 2007 ਮਾਡਲ, 28 ਤੱਕ ਪਾਸ ਹੈ ਜੀ, 1 ਲੱਖ ਰੁਪਏ ਦੀ ਗੱਡੀ।
ਹਾਂਜੀ, 1 ਲੱਖ ਰੁਪਈਆਂ ਦੀ। ਉਹ ਆਪਾਂ ਦਿਖਾ ਕੇ 12 13 ਮਾਡਲ 11 ਮਹਾ ਯਾਰ ਇੱਕੋ ਨਾਲ ਦੀਆਂ ਨੇ ਨਾ ਹੈ ਉਹ ਪਰ।
ਲਓ ਉਹ, ਹਾਂਜੀ ਹਾਂ, ਉਹ 11 ਸੀ। ਲਓ ਜੀ, ਆ ਵੈਗਨਰ ਆ ਗਈ ਆਪਣੀ ਫੇਰ ਉੱਥੇ ਵਾਲੀ ਸੰਗਰੂਰ ਵਾਲੀ, 2018 ਮਾਡਲ ਤੇ 3.25 ਲੱਖ ਦੀ NOC ਦੇ ਨਾਲ।
ਹਾਂਜੀ ਹਾਂ, ਹਾਂਜੀ, ਲੈ 3.25 ਲੱਖ ਰੁਪਈਆਂ ਦੀ ਬਈ।
ਆਹ ਦੇਖੋ ਗੱਡੀ ਤੁਸੀਂ, ਕੋਈ ਬਲੈਕ ਗੱਡੀ ਲੈਣ ਦਾ ਸ਼ੌਕੀਨ ਹੋਵੇ, ਕਾਰਬਨ ਹੈ ਜੀ, ਕਾਰਬਨ ਕਲਰ ਕਾਰਬਨ ਹੀ ਆਉਂਦਾ ਇਹਦੇ 'ਚ।
ਸਵਿਫਟ ਇਹ ਕਾਲੀ ਹੈ? ਅੱਛਾ, ਕਾਰਬਨ ਹੈ।
ਤੇ ਪੈਟਰੋਲ 'ਚ 2017 ਮਾਡਲ ਗੱਡੀ, ਆਲ ਓਰੀਜਨਲ ਪੇਂਟ ਦੀ ਗੱਡੀ ਤੇ ਅਲਾਏ ਤੇ ਟਾਇਰ ਨਵੇਂ।
ਸੁਰਮੇ ਰੰਗਾ। ਹਾਂਜੀ, ਓਕੇ।
ਗੱਡੀ ਦਾ ਰੇਟ ਆ ਰਿਹਾ ਜੀ 5.25 ਲੱਖ ਦੀ ਦੇ ਦਾਂਗੇ
5.25 ਦੇ ਵਿੱਚ ਲੈ, 5,25,000 ਚ।
ਜੀ।
ਲੈ ਵੀ ਆ ਆ ਗਈ XUV।
XUV W6 model ਦੇ ਵਿੱਚ ਹੈ ਜੀ ਇਹ, ਤੇ ਇਹ 4.5 ਲੱਖ ਰੁਪਈਆ ਜੀ।
ਕਿਹੜਾ ਵੇਰੀਐਂਟ ਕਿਹੜਾ ਇਹ? 6। ਹਾਂਜੀ, 4.5 ਲੱਖ ਚ, ਮਾਡਲ 2015 ਮਾਡਲ ਬਈ।
4.5, 2015 ਮਾਡਲ ਹੈ ਜੀ ਇਹ।
ਆ ਆ ਗਈ ਡਸਟਰ ਆਪਣੇ ਲਈ ਵੀ।
ਡਸਟਰ ਆ ਗਈ ਜੀ ਇਹ 2012 ਮਾਡਲ, 110 BHP ਵਾਲੀ ਆ।
ਹਾਂ ਹਾਂ ਹਾਂ
ਕੋਈ ਸ਼ੌਕੀਨ ਹੁੰਦਾ 110 BHP ਲੈ ਲੈਣ।
ਹਾਂ ਹਾਂ ਹਾਂ, ਹਾਂਜੀ ਹਾਂਜੀ, 3.25 ਲੱਖ ਰੁਪਏ ਬਈ।
ਪਹਿਲੇ 9 ਦੀ ਗੱਡੀ ਆ ਇਹ, 3.25 ਲੱਖ ਰੁਪਏ।
ਆ ਲਾਸਟ ਕਾਰ ਆਈ ਆਪਣੇ ਲਵੇ 16।
16 ਮਾਡਲ, 16 ਮਾਡਲ, 2,95,000 ਰੁਪਏ ਦੀ ਹੈ ਜੀ ਇਹ K10।
ਹਾਂਜੀ, 2,95,000 ਦੀ।
ਹਾਂਜੀ
ਲੈ ਬਾਈ ਮਿੱਤਰੋ, ਠੀਕ ਆ, ਇਹ ਅੱਜ ਤੁਹਾਨੂੰ ਮੈਂ ਚਾਰ ਬ੍ਰਾਂਚਾਂ ਦੀਆਂ ਕਾਰਾਂ ਦਿੱਤੀਆਂ ਨੇ। ਜਿਹਨੇ ਵੀ ਕੋਈ ਕਾਰ ਲੈਣੀ ਆ, ਜਿਹੜਾ ਵੀ ਬਾਈ ਹਨਾ, ਜੇ ਕੋਈ ਆਪਣਾ ਕਹਦੀਏ ਵੀ ਇੱਥੋਂ ਨਾਭੇ ਤੋਂ ਆ, ਸਰਹੰਦ ਤੋਂ ਆ, ਕਿਤੋਂ ਵੀ ਮਤਲਬ ਨੇੜੇ ਤੇੜੇ ਅਮਰਗੜ੍ਹ ਦੇ ਹੋ ਬਾਈ ਹਨਾ, ਆ ਲੁਧਿਆਣੇ ਵਾਲੇ ਵੀ ਆ ਸਕਦੇ, ਲੁਧਿਆਣੇ ਵਾਲੇ ਆਪਣੇ ਭੀੜ ਆ ਸਕਦੇ ਨੇ, ਆਪਣਾ ਖੰਨੇ ਤੋਂ ਆ ਸਕਦੇ ਨੇ, ਇੱਧਰ
ਹਾਂਜੀ ਹਾਂ, ਖੰਨੇ ਤੋਂ ਆ ਸਕਦੇ ਨੇ, ਪਟਿਆਲੇ ਤੋਂ ਆ ਸਕਦੇ ਨੇ, ਇਧਰੋਂ ਰਾਏਕੋਟ ਤੋਂ ਆ ਸਕਦੇ ਨੇ, ਧੂਰੀ ਵਾਲੇ, ਸੰਗਰੂਰ ਵਾਲੇ, ਜਿੱਧਰੋਂ ਮਰਜ਼ੀ,
ਧੂਰੀ ਵਾਲੇ ਆ ਗਏ, ਜਿੱਥੋਂ ਮਰਜ਼ੀ ਆ ਜਾਓ ਬਾਈ ਹਨਾ। ਤੇ ਬਾਕੀ ਉਧਰ ਬਰਨਾਲੇ ਦਿਖਾਈ, ਉਧਰ ਬਠਿੰਡੇ ਤੋਂ, ਜਿੱਧਰੋਂ ਮਰਜ਼ੀ ਆਉਣਾ ਬਾਈ ਹਨਾ, ਜਿਹੜਾ ਤੁਹਾਨੂੰ ਨੇੜੇ ਲੱਗਦਾ।
ਬਰਨਾਲਾ, ਬਠਿੰਡਾ ਤੋਂ ਆ ਜਾਓ।
ਤੇ ਬਸ ਜੇ ਹੁਣ ਕੋਈ ਕਾਰ ਲੈਣੀ ਆ ਤਾਂ ਵਿਜ਼ਿਟ ਕਰ ਲਓ ਬਾਈ ਧੂਰੀ ਕਾਰ ਬਾਜ਼ਾਰ ਤੇ, ਔਰ ਦਫ਼ਤਰ ਮੈਂ ਤੁਹਾਨੂੰ ਦੱਸ ਹੀ ਦਿੱਤੇ। ਤੇ 13 ਅਪ੍ਰੈਲ ਨੂੰ ਜਿਹੜਾ ਬਹੁਤ ਵੱਡਾ ਮੇਲਾ ਲੱਗਣ ਜਾ ਰਿਹਾ ਐਤਕੀ ਫੇਰ ਦੁਬਾਰੋਂ, ਉਹ ਲੱਗਣਾ ਬਈ ਆਹ ਵਾਲੇ ਗਰਾਊਂਡ ਦੇ ਵਿੱਚ, ਠੀਕ ਆ। ਉਰੇ ਬਹੁਤ ਵਧੀਆ ਤੁਹਾਨੂੰ ਖਾਣੇ ਪੀਣੇ ਦੀ ਫੈਸਿਲਿਟੀ, ਔਰ ਹਾਂ ਹਰ ਮੇਲੇ ਦੇ ਉੱਤੇ ਡਰਾ ਕੱਢਿਆ ਜਾਂਦਾ ਬਿਲਕੁਲ ਫ੍ਰੀ ਆਫ ਕਾਸਟ।
ਹਾਂ,
ਤੁਸੀਂ ਬਸ ਪਹੁੰਚਣਾ, ਪਹੁੰਚ ਕੇ ਤੁਹਾਨੂੰ ਪਰਚੀ ਮਿਲ ਜਾਣੀ ਆ। ਤੇ ਵਰਥ ਆਪਾਂ ਗੱਲ ਕਰੀਏ ਵੀ ਕਿੰਨੇ ਕੁ ਰੁਪਏ ਤੱਕ ਦਾ ਉਹਦੇ ਵਿੱਚ ਗਿਫਟ ਹੁੰਦਾ?
ਉਹਦੇ 'ਚ ਲਗਭਗ ਅਸੀਂ 20-25 ਹਜ਼ਾਰ ਦੇ ਇਨਾਮ ਕੱਢਦੇ ਹਾਂ ਜੀ, ਤੇ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਨੇ, ਪਹਿਲਾ ਪ੍ਰਾਈਜ਼, ਦੂਸਰਾ ਪ੍ਰਾਈਜ਼, ਤੀਸਰਾ, ਪੰਜਵੇਂ ਤੱਕ ਹੁੰਦੇ ਨੇ, ਯਾਨੀ 20-25 ਪ੍ਰਾਈਜ਼ ਹੁੰਦੇ ਨੇ।
ਠੀਕ ਹੈ, ਦੂਸਰਾ ਠੀਕ ਹੈ, ਪੰਜਵੇਂ ਤੱਕ ਹੁੰਦੇ ਨੇ।
ਆ ਜਾਓ, ਕੋਈ ਗੱਲ ਨਹੀਂ, ਪਹੁੰਚੋ। ਡਰਾ ਸਾਡਾ 1 ਤਰੀਕ ਤੋਂ ਅਸੀਂ ਸ਼ੁਰੂ ਕਰਦੇ ਹਾਂ। ਡਰਾ ਵਾਲੇ ਕੂਪਨ ਆਨਲਾਈਨ ਵੀ ਲੈ ਸਕਦੇ ਹੋ ਤੇ ਆਫਲਾਈਨ ਵੀ ਲੈ ਸਕਦੇ ਹੋ।
ਹਾਂ ਹਾਂ, ਲੈ ਭਾਈ ਹਨਾ, ਤੇ ਵਿਜ਼ਿਟ ਕਰ ਲਓ ਬਾਈ ਤੁਸੀਂ ਜਲਦੀ ਤੋਂ ਜਲਦੀ। ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ। ਕਿਵੇਂ ਲੱਗੀ ਅੱਜ ਦੀ ਵੀਡੀਓ ਕਮੈਂਟ ਜ਼ਰੂਰ ਕਰ ਦਿਓ। ਇੰਨੀ ਮਿਹਨਤ ਕਰੀ ਆ ਵੀ ਹਨਾ, ਇੱਕ ਕਮੈਂਟ ਤਾਂ ਬਣਦਾ ਹੀ ਆ।
ਬਣਦਾ ਜੀ, ਬਣਦਾ।
ਠੀਕ ਹੈ ਫਿਰ ਬਾਈ ਹਨਾ, ਸਤਿ ਸ਼੍ਰੀ ਅਕਾਲ ਜੀ।